ਗੁਰੁ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਵੱਖ-ਵੱਖ ਕੱਪੜੇ ਪਹਿਨੇ। ਪਹਿਲੀ ਉਦਾਸੀ ਜਿਹੜੀ ਕਿ ਉਹਨਾਂ ਨੇ ਪੂਰਬ ਦਿਸ਼ਾ ਵਿੱਚ ਕੀਤੀ, ਉਸ ਦਿਸ਼ਾ ਵਿੱਚ ਜਾਂਦੇ ਹੋਏ ਉਹਨਾਂ ਦੇ ਗਲ ਵਿੱਚ ਭਗਵਾਂ ਚੋਲਾ, ਲੱਕ ਦੁਆਲੇ ਚਿੱਟਾ ਕਮਰਬੰਦ, ਸਿਰ ਉੱਪਰ ਨੋਕਦਾਰ ਟੋਪੀ, ਧੌਣ ਦੁਆਲੇ ਹੱਡੀਆਂ ਦੀ ਮਾਲਾ, ਦੋਹਾਂ ਪੈਰਾਂ ਵਿੱਚ ਵੱਖ-ਵੱਖ ਰੰਗ ਢੰਗ ਦੇ ਛਿੱਤਰ, ਮੱਥੇ ਉੱਪਰ ਕੇਸਰ ਦਾ ਟਿੱਕਾ ਸੀ। ਦੂਜੀ ਉਦਾਸੀ ਵਿੱਚ ਗੁਰੁ ਨਾਨਕ ਦੇਵ ਜੀ ਦੱਖਣ ਦਿਸ਼ਾ ਵਿੱਚ ਗਏ। ਉਸ ਸਮੇਂ ਉਹਨਾਂ ਦੇ ਪੈਰਾਂ ਵਿੱਚ ਕਾਠ ਦੀਆਂ ਖੜਾਵਾਂ, ਹੱਥ ਵਿੱਚ ਆਸਾ, ਸਿਰ, ਬਾਹਾਂ ਤੇ ਝੰਗਾਂ ਤੇ ਰੱਸੇ ਲਪੇਟੇ ਹੋਏ ਸਨ, ਮੱਥੇ ਦੇ ਉੱਤੇ ਟਿੱਕਾ ਲਗਾਇਆ ਹੋਇਆ ਸੀ। ਤੀਜੀ ਉਦਾਸੀ ਉੱਤਰਾਖੰਡ ਦੀ। ਇਸ ਵਿੱਚ ਵੀ ਗੁਰੂ ਸਾਹਿਬ ਨੇ ਅਨੋਖਾ ਹੀ ਭੇਸ ਧਾਰਿਆ ਹੋਇਆ ਸੀ। ਪੈਰਾਂ ਵਿੱਚ ਚਮੜੇ ਦੀ ਜੁੱਤੀ, ਸਿਰ ਤੇ ਬਾਕੀ ਸਰੀਰ ਉੱਪਰ ਚਮੜਾ ਲਪੇਟਿਆ ਹੋਇਆ ਸੀ ਤੇ ਮੱਥੇ ਉੱਪਰ ਕੇਸਰ ਦਾ ਟਿੱਕਾ ਲਗਾਇਆ ਹੋਇਆ ਸੀ। ਚੌਥੀ ਉਦਾਸੀ ਪੱਛਮ ਦੀ। ਇਸ ਵਾਰੀ ਗੁਰੂ ਸਾਹਿਬ ਮੱਕਾ ਵੱਲ ਗਏ ਅਤੇ ਹਾਜੀਆਂ ਵਾਲੇ ਹੀ ਵਸਤਰ ਪਹਿਨ ਕੇ ਗਏ। ਇਸ ਵਾਰੀ ਉਹਨਾਂ ਨੇ ਨੀਲੇ ਰੰਗ ਦੇ ਬਸਤਰ ਪਹਿਨੇ ਹੋਏ ਸਨ। ਇੱਕ ਕੱਛ ਦੇ ਵਿੱਚ ਗੁਰਸ਼ਬਦਾਂ ਦਾ ਸੰਗ੍ਰਹਿ ਲਿਆ ਹੋਇਆ ਸੀ, ਜਿਵੇਂ ਲੋਕ ਕੁਰਾਨ ਸ਼ਰੀਫ ਨਾਲ ਲੈ ਕੇ ਜਾਂਦੇ ਸਨ। ਇੱਕ ਕੱਛ ਵਿੱਚ ਉਹਨਾਂ ਨੇ ਮੁਸੱਲਾ ਰੱਖਿਆ ਹੋਇਆ ਸੀ, ਜੋ ਕਿ ਇੱਕ ਬੰਦਗੀ ਕਰਨ ਵਾਲੀ ਦਰੀ ਹੁੰਦੀ ਹੈ। ਇੱਕ ਹੱਥ ਵਿੱਚ ਉਹਨਾਂ ਨੇ ਸੋਟਾ ਤੇ ਦੂਸਰੇ ਹੱਥ ਵਿੱਚ ਲੋਟਾ ਰੱਖਿਆ ਹੋਇਆ ਸੀ। ਇਹ ਸਨ ਗੁਰੂ ਸਾਹਿਬ ਦੇ ਵਸਤਰ ਜੋ ਉਹਨਾਂ ਨੇ ਉਦਾਸੀਆਂ ਸਮੇਂ ਪਹਿਨੇ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਹੜੇ ਵਸਤਰ ਸਭ ਤੋਂ ਅਨੋਖੇ ਲੱਗੇ? ਕਮੈਂਟ ਕਰਕੇ ਦੱਸ ਸਕਦੇ ਹੋ।